ਚਲੋ ਸਾਨੂੰ ਤੇ ਹੁਣ ਬੇਅਦਬੀ ਦੱਸ ਰਹੇ, ਇਹਨਾਂ ਬੇਅਦਬੀ ਕੀਤੀ ਆ। ਇਹਨਾਂ ਦੇ ਜਿਹੜੇ ਮੁਲਾਜ਼ਮ ਸੀ, ਸ਼ਰਾਬ ਦੀਆਂ ਬੋਤਲਾਂ ਤੇ ਹੋਰ ਕਈ ਤਰ੍ਹਾਂ ਦੀ ਜਿਹੜੇ ਗੁਰਮਰਿਆਦਾ 'ਚ ਨਹੀਂ ਆਉਂਦੇ ਕੰਮ, ਉਹ ਵੀ ਉਥੋਂ ਅੰਦਰੋਂ ਸਭ ਕੁਝ ਨਿਕਲਿਆ ਨਾ, ਬਾਹਰ ਕੱਢਿਆ, ਕਮਰੇ ਢਾਹ ਕੇ ਪਰਕਰਮਾ ਖੁੱਲੀਆਂ ਕੀਤੀਆਂ, ਪੱਥਰ ਲਵਾਏ ਤੇ ਸੰਖਮਾਰ ਲਵਾ ਕੇ ਤੇ ਕਲਸ਼ ਸੋਨੇ ਦੇ ਚੜਾਏ ਮਹਾਂਪੁਰਖਾਂ ਨੇ। ਆਪ ਜੀ ਨੂੰ ਪਤਾ ਹੀ ਹੈ ਕਮੇਟੀ ਵਾਲੇ ਜਿਸ ਤਰ੍ਹਾਂ ਕਰਦੇ, ਕੁਝ ਕੰਪਰੋਮਾਈਜ਼ ਚਾਹੁੰਦੇ ਵੀ ਕੋਈ ਸਾਨੂੰ ਭ੍ਰਿਸ਼ਟਾਚਾਰ ਰਾਹੀਂ ਕੁਛ ਨਾ ਕੁਛ ਮਾਇਆ ਮਿਲੇ ਜਾਂ ਕੋਈ ਸਾਡੀ ਸਹਾਇਤਾ ਕਰਨ। ਤੇ ਅਸੀਂ ਉਹ ਗੱਲ ਇਹਨਾਂ ਦੀ ਮੰਨੀ ਨਹੀਂ। ਸੰਗਤ ਨੇ ਜਿਹੜਾ ਸੀ ਸਾਨੂੰ ਕਿਹਾ ਵੀ ਤੁਸੀਂ ਜਿਹੜੀ ਇਹਨਾਂ ਨੂੰ ਮਾਇਆ ਦੇਣੀ ਆ, ਉਹ ਜਗ੍ਹਾ ਲੈ ਕੇ ਗੁਰੂ ਘਰ ਦਾ ਇੱਥੇ ਲੰਗਰ ਚਲਾਉਣਾ ਗੁਰੂ ਨਾਨਕ ਸਾਹਿਬ ਦੇ ਘਰ ਦਾ, ਉਹ ਬਾਬਾ ਜੀ ਦੀ ਯਾਦ 'ਚ, ਗੁਰੂ ਨਾਨਕ ਸਾਹਿਬ ਦੀ ਯਾਦ 'ਚ ਚਲਾਈ ਜਾਓ। ਅਸੀਂ ਅਦਾਲਤ ਦੇ ਰਾਹੀਂ ਹੁਣ ਜਿਹੜਾ ਵਾ ਨਿਸ਼ਾਨਦੇਹੀ ਕਰਾਈ ਤੇ ਕੰਧਾਂ ਹੋਣ ਡੀਆਂ, ਤੇ ਇਹ ਫੇਰ ਵਿੱਚ ਚਾਹੁੰਦੇ ਸੀ ਵੀ ਸਾਡੇ ਨਾਲ ਕੋਈ ਬਹਿ ਕੇ ਗੱਲ ਕਰਨ ਵੀ ਇਹ ਜਗ੍ਹਾ ਸਾਨੂੰ ਦੇ ਦੇਣ ਤੇ ਇਹਨਾਂ ਨੂੰ ਕਿਸੇ ਸਾਈਡ ਤੇ ਲੈ ਦਿੰਦੇ ਆ। ਸਾਨੂੰ ਖਤਰਾ ਵੀ ਕੋਈ ਨਾ ਕੋਈ ਲੋਕਾਂ ਸੰਗਤ ਨੂੰ ਭੜਕਾ ਕੇ, ਗੁੰਮਰਾਹ ਕਰਕੇ ਸੇਵਾਦਾਰਾਂ ਦਾ ਵੀ ਨੁਕਸਾਨ ਕਰ ਸਕਦੇ ਆ ਤੇ ਸਾਡਾ ਵੀ ਜਿਹੜਾ ਸੇਵਾਦਾਰਾਂ ਦਾ ਜਿਹੜਾ ਨਾ ਉਹ ਰਹਿਣਾ ਇਹਨਾਂ ਨੇ ਔਖਾ ਕੀਤਾ ਆ। ਸਾਡੇ ਨਾਲ ਪਤਾ ਨਹੀਂ ਕਿਹੜੀ ਗੱਲ ਤੋਂ ਨਫ਼ਰਤ ਕਰਦੇ ਆ। ਉਹ ਗੱਲ ਤੁਸੀਂ ਸਮਝ ਹੀ ਰਹੇ ਕਿਹੜੀ ਗੱਲ ਤੋਂ ਕਰਦੇ ਆ ਕਿ ਇਹ ਥਾਂ ਜਿਹੜਾ ਨਾ ਇਹ ਹੜੱਪਣਾ ਚਾਹੁੰਦੇ ਨੇ, ਕਿਸੇ ਨਾ ਕਿਸੇ ਤਰ੍ਹਾਂ ਹੀ ਥਾਂ ਹੜੱਪ ਲਈਏ। ਜਦੋਂ ਆਹ ਕੰਧ ਕਰ ਲਈ, ਉਦੋਂ ਹੀ ਜ਼ਿਆਦਾ ਨੇ ਐਕਸ਼ਨ ਲੈਣਾ ਕੀਤਾ ਵੀ ਇਹ ਥਾਂ ਜਿਹੜਾ ਵਾ ਇਹਨੂੰ ਬਾਬਾ ਜੀ ਨੇ ਵਲ ਲੈਣਾ ਤੇ ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਡੱਕਾ ਮਾਰੀਏ। ਤੇ ਇਹਨਾਂ ਇਹ ਇਸ਼ੂ ਬਣਾਇਆ ਵੀ ਗੁਰੂ ਸਾਹਿਬ ਜੀ ਦਾ ਜਿਹੜਾ ਸਤਿਕਾਰ ਨਹੀਂ ਕਰਦੇ, ਬੇਅਦਬੀ ਕਰਦੇ। ਇਹ ਸਿਰਫ ਉਹੀ ਕਾਰਨ ਵਾ ਵੀ ਉਹ ਜਗ੍ਹਾ ਜਿਹੜੀ ਆ ਉਹ ਤੇ ਇਹਨਾਂ ਦੀ ਬੁਰੀ ਅੱਖ ਵਾ ਵੀ ਉਹ ਜਗ੍ਹਾ ਕਿਸੇ ਨਾ ਕਿਸੇ ਤਰ੍ਹਾਂ ਅਸੀਂ ਹੜੱਪ ਲਈਏ ਇਹਨਾਂ ਤੇ ਬੇਅਦਬੀ ਦਾ ਕੇਸ ਕਰਕੇ ਜਾਂ ਹੋਰ ਕੋਈ ਕੇਸ ਕਰਕੇ। ਤੇ ਇੱਥੇ ਇੱਕ ਸ਼੍ਰੋਮਣੀ ਕਮੇਟੀ ਮੈਂਬਰ ਸੀ ਸਾਂਪਰਾ, ਉਹ ਕਿਸੇ ਬੰਦੇ ਨੂੰ ਕਹਿੰਦਾ ਵੀ 7 ਲੱਖ ਦਾ ਤੁਸੀਂ ਥਾਂ ਲਿਆ, 7 ਲੱਖ ਰੁਪਈਆ ਤੁਸੀਂ ਟੌਹੜਾ ਸਾਹਿਬ ਨੂੰ ਥੈਲੀ ਭੇਟ ਕਰੋ ਤੇ ਮੈਂ ਤੁਹਾਨੂੰ ਥਾਂ ਤੇ ਕਬਜ਼ਾ ਕਰਾ ਦੂੰਗਾ। ਸਾਨੂੰ ਭਾਵੇਂ ਫਾਂਸੀ ਦੇ ਦੇਣ, ਸਾਨੂੰ ਜੋ ਮਰਜ਼ੀ ਕਰ ਦੇਣ, ਅਸੀਂ ਸ਼ਹੀਦ ਹੋਣ ਨੂੰ ਤਿਆਰ ਹਾਂ, ਅਸੀਂ ਥਾਂ ਛੱਡਣ ਨੂੰ ਬਿਲਕੁਲ ਤਿਆਰ ਨਹੀਂ ਹੈਗੇ, ਨਾ ਹੀ ਛੱਡਣਾ ਹੀ ਆ। ਸਾਡੀਆਂ ਸੰਗਤਾਂ ਵੀ, ਸਾਡਾ ਅਸੀਂ ਆਪ ਵੀ ਸ਼ਹੀਦੀ ਪਾਉਣ ਨੂੰ ਤਿਆਰ ਆ, ਸ਼ਹੀਦ ਹੋ ਜਾਵਾਂਗੇ ਪਰ ਇਹ ਥਾਂ ਨਹੀਂ ਛੱਡਾਂਗੇ।
ਬਾਕੀ ਇਹ ਗੱਲ ਪਿਆਰ ਨਾਲ ਵੀ ਆ ਕੇ ਕਰ ਸਕਦੇ ਸੀ ਵੀ ਇਹ ਸਰੂਪ ਬਿਰਧ ਹੋ ਗਿਆ ਵਾ, ਗ੍ਰੰਥੀ ਵੀ ਦੱਸ ਸਕਦਾ ਵੀ ਸਰੂਪ ਬਿਰਧ ਹੋ ਗਿਆ ਵਾ, ਜਮ੍ਹਾਂ ਕਰਾ ਦਈਏ।
ਕਾਰ ਸੇਵਾ ਵਾਲੇ ਬਾਬਿਆਂ ਨੇ ਸ਼੍ਰੋਮਣੀ ਕਮੇਟੀ ਤੇ ਲਗਾਏ ਸਨਸਨੀਖੇਜ਼ ਇਲਜ਼ਾਮ। ਜਗ੍ਹਾ ਹੜੱਪਣ ਦੇ ਲਈ ਸਾਡੇ ਨਾਲ ਬੇਅਦਬੀ ਦੀ ਸਾਜ਼ਿਸ਼ ਰਚੀ ਗਈ ਹੈ। ਗ੍ਰੰਥੀ ਸਿੰਘ ਤੇ ਮਿਲੀ ਭੁਗਤ ਦੇ ਲਗਾਏ ਇਲਜ਼ਾਮ। ਜਦੋਂ ਸਾਰੇ ਪੰਜਾਬ ਦੇ ਗੁਰਦੁਆਰਾ ਸਾਹਿਬ ਅਤੇ ਡੇਰਿਆਂ ਤੇ SGPC ਵੱਲੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਦੀ ਜਾਂਚ ਕੀਤੀ ਗਈ ਸੀ, ਤਾਂ ਅਚਲ ਸਾਹਿਬ ਗੁਰਦੁਆਰਾ ਸਾਹਿਬ ਦੀ ਕੰਧ ਨਾਲ ਲੱਗਦੇ ਅਸਥਾਨ ਤੇ SGPC ਦੀ ਟੀਮ ਨੇ ਜਾਂਚ ਕਿਉਂ ਨਾ ਕੀਤੀ? ਬਾਬਾ ਸੁਖਦੇਵ ਸਿੰਘ, ਮੁੱਖ ਸੇਵਾਦਾਰ ਡੇਰਾ ਕਾਰ ਸੇਵਾ ਦੀਨਪੁਰ ਵਾਲਿਆਂ ਨੇ ਇਟਲੀ ਤੋਂ ਵੀਡੀਓ ਕਾਲ ਦੇ ਰਾਹੀਂ ਰੱਖਿਆ ਆਪਣਾ ਪੱਖ ਤੇ SGPC ਤੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਮਹਾਂਪੁਰਖ ਸੰਤ ਬਾਬਾ ਬਸਤਾ ਸਿੰਘ ਜੀ ਤੇ ਗੁਰੂ ਨਾਨਕ ਦੇਵ ਜੀ ਦੀ ਯਾਦ 'ਚ ਇਹ ਲੰਗਰ ਹਮੇਸ਼ਾ ਚੱਲਦੇ ਰਹਿਣਗੇ। ਕਿਸੇ ਨੇ ਵੀ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਸ਼ਹਾਦਤਾਂ ਦਿਆਂਗੇ, ਪਰ ਜਗ੍ਹਾ ਨਹੀਂ ਛੱਡਾਂਗੇ। ਇਸ ਮੌਕੇ ਮੌਜੂਦਾ ਸੇਵਾਦਾਰ ਬਾਬਾ ਅਮਰੀਕ ਸਿੰਘ ਤੇ ਹੋਰ ਸੇਵਾਦਾਰਾਂ ਨੇ ਵੀ ਸਖਤ ਰੋਹ ਵਿੱਚ ਆਉਂਦੇ ਹੋਏ ਕਿਹਾ ਕਿ ਸਾਡੀ ਜਾਨ ਤਾਂ ਜਾ ਸਕਦੀ ਹੈ, ਪਰ ਜਗ੍ਹਾ ਨਹੀਂ ਮਿਲੇਗੀ। ਗੁਰੂ ਨਾਨਕ ਦੇਵ ਜੀ ਨਾਲ ਸਿੱਧ ਗੋਸ਼ਟੀ ਦੇ ਪਾਵਨ ਇਤਿਹਾਸਕ ਸਥਾਨ ਗੁਰਦੁਆਰਾ ਅਚਲ ਸਾਹਿਬ, ਜਿਸ ਦੀ ਕਾਰ ਸੇਵਾ 80 ਦੇ ਦਹਾਕੇ 'ਚ ਬਾਬਾ ਬਸਤਾ ਸਿੰਘ ਜੀ ਨੇ ਸੇਵਾ ਨਿਭਾਉਂਦੇ ਹੋਏ ਪਰਕਰਮਾ ਖੁੱਲ੍ਹੀ ਕੀਤੀ, ਸੋਨੇ ਦਾ ਗੁੰਬਦ ਵੀ ਚੜ੍ਹਾਇਆ, ਫਿਰ ਗੁਰਧਾਮ ਦੇ ਪ੍ਰਬੰਧ SGPC ਨੇ ਲੈ ਲਏ। ਉਦੋਂ ਤੋਂ ਹੀ ਕਾਰ ਸੇਵਾ ਵਾਲੇ ਬਾਬਿਆਂ ਨਾਲ SGPC ਦੀ ਖਟਕਦੀ ਆ ਰਹੀ ਹੈ। ਮਹਾਂਪੁਰਖਾਂ ਨੇ ਪਹਿਲਾਂ ਜ਼ਮੀਨ ਖਰੀਦੀ ਤੇ ਫਿਰ ਇੰਤਕਾਲ ਹੋਣ ਦਾ ਦਾਅਵਾ ਬਾਬਾ ਜੀ ਕਰ ਰਹੇ ਨੇ। ਤਾਂ ਫਿਰ ਇਸ ਜਗ੍ਹਾ ਤੇ ਭੈੜੀ ਨਜ਼ਰ ਹੈ ਕਿਸ ਦੀ? ਕੌਣ ਕਬਜ਼ਾ ਕਰਨਾ ਚਾਹੁੰਦਾ ਹੈ ਤੇ ਕਿਉਂ ਕਰਨਾ ਚਾਹੁੰਦਾ ਹੈ? ਕਿੰਨੀ ਵਾਰ ਸੌਦੇਬਾਜ਼ੀ ਹੋਈ ਤੇ ਇਸ ਜਗ੍ਹਾ ਦੇ ਬਦਲੇ ਕਿਹੜੀ ਜਗ੍ਹਾ ਦੇਣ ਦੀ ਗੱਲ ਹੋਈ ਤੇ ਲੱਖਾਂ ਵਾਲੀ ਥੈਲੀ ਕਿਹਨੂੰ ਦੇਣ ਤੇ ਮਾਮਲਾ ਰਫਾ ਦਫਾ ਹੋ ਸਕਦਾ ਸੀ? ਆਪਣੇ ਬਿਆਨਾਂ ਦੇ ਵਿੱਚ ਬਾਬਾ ਸੁਖਦੇਵ ਸਿੰਘ ਜੀ ਨੇ ਕੀਤੇ ਨੇ ਸਨਸਨੀਖੇਜ਼ ਵੱਡੇ ਖੁਲਾਸੇ।
ਬੇਨਤੀ ਇਸ ਤਰ੍ਹਾਂ ਵੀ ਗੁਰੂ ਸਾਹਿਬ ਜੀ ਦਾ ਸਤਿਕਾਰ ਗੁਰੂ ਗ੍ਰੰਥ ਸਾਹਿਬ ਜੀ ਦਾ ਕਰਦੇ ਰਹੇ ਤੇ ਕਰਦੇ ਰਵਾਂਗੇ, ਕਰਦੇ ਹਾਂ। ਤੇ ਪਰ ਉਹ ਗ੍ਰੰਥੀ ਦੀ ਅਵਗਿਆ ਜਾਂ ਕੇਸ ਕਮੀ ਕੋਈ ਪੇਸ਼ੀ ਰਹਿ ਗਈ ਤੇ ਗੁਰੂ ਗ੍ਰੰਥ ਸਾਹਿਬ ਦੇ ਦੋ ਸਰੂਪ ਸੀ, ਇੱਕ ਹੀ ਬਿਰਧ ਤੇ ਇੱਕ ਹੀ ਸਹੀ ਸਲਾਮਤ। ਉਹ ਗ੍ਰੰਥੀ ਦੀ ਅਣਗਹਿਲੀ ਨਾਲ ਜਾਂ ਪਤਾ ਨਹੀਂ ਕਿਸੇ ਦੀ ਮਿਲੀ ਭੁਗਤ ਦੇ ਨਾਲ ਉਹ ਪ੍ਰਕਾਸ਼ ਦੂਸਰੇ ਸਰੂਪ ਤੇ ਕਰ ਦਿੱਤਾ ਗਿਆ ਜਿਹੜਾ ਬਿਰਧ ਸੀ, ਤੇ ਉਹ ਸਹੀ ਜਿਹੜਾ ਸੀ ਉਹਦਾ ਪ੍ਰਕਾਸ਼ ਨਹੀਂ ਕੀਤਾ ਗਿਆ। ਇੱਕ ਸਰੂਪ ਤੇ ਸਹੀ ਸਲਾਮਤ ਸੀ ਤੇ ਇੱਕ ਬਿਰਧ ਸੀ, ਬਿਰਧ ਉੱਥੇ ਛੱਡ ਕੇ ਆਉਣੇ ਗੋਇੰਦਵਾਲ ਸਾਹਿਬ। ਤੇ ਇਹਨਾਂ ਸਿੰਘਾਂ ਨੇ, ਜਿਹੜਾ ਗ੍ਰੰਥੀ ਸਿੰਘ ਸੀ, ਉਹਨੇ ਪਤਾ ਨਹੀਂ ਇਹਨਾਂ ਕਮੇਟੀ ਵਾਲਿਆਂ ਨਾਲ ਕੋਈ ਗੱਲਬਾਤ ਹੋਈ, ਕੀ ਹੋਈ, ਕਿਉਂਕਿ ਕਮੇਟੀ, ਸ਼੍ਰੋਮਣੀ ਕਮੇਟੀ ਸਾਡੇ ਨਾਲ ਜਿਹੜੀ ਆ, ਜਦੋਂ ਤੇ ਅਸੀਂ ਇੱਥੇ ਆ ਕੇ ਦੁਬਾਰਾ ਬੈਠੇ ਆ, ਪਹਿਲਾਂ ਵੱਡੇ ਬਾਬਾ ਜੀ ਨੇ ਸੇਵਾ ਕਰਾਈ, ਮਹਾਂਪੁਰਖ ਬਾਬਾ ਬਸਤਾ ਸਿੰਘ ਜੀ ਨੇ ਸੰਨ 79-80 ਤੋਂ ਇਹ ਕਾਰ ਸੇਵਾ ਸ਼ੁਰੂ ਕਰਾਈ ਤੇ ਉਹਨਾਂ ਨੇ ਬਹੁਤ ਸਾਰੀ ਬਿਲਡਿੰਗ, ਜਿਸ ਤਰ੍ਹਾਂ ਹੁਣ ਤੋਂ ਆਪ ਜੀ ਵੇਖ ਰਹੇ ਜੋ ਅਚਲ ਸਾਹਿਬ ਪਰਕਰਮਾ ਖੁੱਲੀਆਂ ਵਾ, ਇਹ ਸਾਰਾ ਕਾਰਜ ਹੰਸਰੀ ਸਾਹਿਬ ਵਾਲੇ ਬਾਬਾ ਬਸਤਾ ਸਿੰਘ ਜੀ ਨੇ ਕਰਾਇਆ। ਜਿਹੜਾ ਸਕੂਲ ਤੁਸੀਂ ਵੇਖ ਰਹੇ ਜੋ, ਇਹ ਸਕੂਲ ਵੀ ਬਾਬਾ ਜੀ ਨੇ ਬਣਾ ਕੇ ਦਿੱਤਾ ਪਿੰਡ ਵਾਲਿਆਂ ਨੂੰ। ਵਿੱਚੇ ਸਕੂਲ ਸੀ, ਵਿੱਚੇ ਸ਼੍ਰੋਮਣੀ ਕਮੇਟੀ ਵਾਲਿਆਂ ਦੇ ਕਮਰੇ ਸੀ, ਗ੍ਰੰਥੀ ਦੇ ਜਾਂ ਜਿਹੜੇ ਮੁਲਾਜ਼ਮ ਹੁੰਦੇ ਆ ਇਹਨਾਂ ਦੇ। ਉਹ ਚਲੋ ਸਾਨੂੰ ਤੇ ਹੁਣ ਬੇਅਦਬੀ ਦੱਸ ਰਹੇ, ਇਹਨਾਂ ਬੇਅਦਬੀ ਕੀਤੀ ਆ। ਇਹਨਾਂ ਦੇ ਜਿਹੜੇ ਮੁਲਾਜ਼ਮ ਸੀ, ਸ਼ਰਾਬ ਦੀਆਂ ਬੋਤਲਾਂ ਤੇ ਹੋਰ ਕਈ ਤਰ੍ਹਾਂ ਦੀ ਜਿਹੜੇ ਗੁਰਮਰਿਆਦਾ 'ਚ ਨਹੀਂ ਆਉਂਦੇ ਕੰਮ, ਉਹ ਵੀ ਉਥੋਂ ਅੰਦਰੋਂ ਸਭ ਕੁਝ ਨਿਕਲਿਆ ਨਾ, ਬਾਹਰ ਕੱਢਿਆ, ਕਮਰੇ ਢਾਹ ਕੇ ਪਰਕਰਮਾ ਖੁੱਲੀਆਂ ਕੀਤੀਆਂ, ਪੱਥਰ ਲਵਾਏ ਤੇ ਸੰਖਮਾਰ ਲਵਾ ਕੇ ਤੇ ਕਲਸ਼ ਸੋਨੇ ਦੇ ਚੜਾਏ ਮਹਾਂਪੁਰਖਾਂ ਨੇ। ਬਾਅਦ 'ਚ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਜਿਹੜੀ ਆ ਸੇਵਾ ਜਿਹੜੀ ਆ ਉਹ ਵਾਪਸ ਲੈ ਲਈ ਤੇ ਅਸੀਂ ਵੀ ਇਹਨਾਂ ਨੂੰ ਕਿਹਾ ਵੀ ਲੰਗਰ ਤੁਸੀਂ ਰੱਖ ਲਓ ਤੇ ਸਾਨੂੰ ਜਿਹੜੀ ਆ ਨਾ ਦਰਬਾਰ ਸਾਹਿਬ ਤੁਸੀਂ ਰੱਖ ਲਓ, ਲੰਗਰ ਦੀ ਸੇਵਾ ਸਾਨੂੰ ਦੇ ਦਿਓ। ਪਰ ਇਹਨਾਂ ਨਹੀਂ, ਆਪ ਜੀ ਨੂੰ ਪਤਾ ਹੀ ਹੈ ਕਮੇਟੀ ਵਾਲੇ ਜਿਸ ਤਰ੍ਹਾਂ ਕਰਦੇ, ਕੁਝ ਕੰਪਰੋਮਾਈਜ਼ ਚਾਹੁੰਦੇ ਵੀ ਕੋਈ ਸਾਨੂੰ ਭ੍ਰਿਸ਼ਟਾਚਾਰ ਰਾਹੀਂ ਕੁਛ ਨਾ ਕੁਛ ਮਾਇਆ ਮਿਲੇ ਜਾਂ ਕੋਈ ਸਾਡੀ ਸਹਾਇਤਾ ਕਰਨ। ਤੇ ਅਸੀਂ ਉਹ ਗੱਲ ਇਹਨਾਂ ਦੀ ਮੰਨੀ ਨਹੀਂ। ਸੰਗਤ ਨੇ ਜਿਹੜਾ ਸੀ ਸਾਨੂੰ ਕਿਹਾ ਵੀ ਤੁਸੀਂ ਜਿਹੜੀ ਇਹਨਾਂ ਨੂੰ ਮਾਇਆ ਦੇਣੀ ਆ, ਉਹ ਜਗ੍ਹਾ ਲੈ ਕੇ ਗੁਰੂ ਘਰ ਦਾ ਇੱਥੇ ਲੰਗਰ ਚਲਾਉਣਾ, ਗੁਰੂ ਨਾਨਕ ਸਾਹਿਬ ਦੇ ਘਰ ਦਾ, ਉਹ ਬਾਬਾ ਜੀ ਦੀ ਯਾਦ 'ਚ, ਗੁਰੂ ਨਾਨਕ ਸਾਹਿਬ ਦੀ ਯਾਦ 'ਚ ਚਲਾਈ ਜਾਓ। ਤੇ ਉਹ ਕੰਮ ਕਰਨ ਤੇ ਇਹ ਸਾਡੇ ਨਾਲ ਇੰਨਾ ਨਾਰਾਜ਼ ਹੋ ਗਏ ਕਿ 1.5 ਸਾਲ ਸਾਡੀ ਜਿਹੜੀ ਇੰਤਕਾਲ ਇਹਨਾਂ ਚੜ੍ਹਨ ਨਹੀਂ ਦਿੱਤੀ। ਉਹ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਟੌਹੜਾ ਸੀ। ਫਿਰ 1.5 ਸਾਲ ਬਾਅਦ ਸੰਤ ਸਮਾਜ ਨੂੰ ਇਹ ਬੇਨਤੀਆਂ ਕਰਕੇ ਬਾਬਾ ਕਸ਼ਮੀਰ ਸਿੰਘ ਗੜ੍ਹੇ ਵਾਲੇ ਹੋਰ ਮਹਾਂਪੁਰਖ ਸੀ, ਉਹਨਾਂ ਨੇ ਸੁਖਬੀਰ ਬਾਦਲ ਨੂੰ ਕਿਹਾ ਤੇ ਫਿਰ ਸਾਡਾ ਇਹ ਥੋੜ੍ਹਾ ਬਹੁਤਾ ਰੈਣ ਬਸੇਰਾ ਹੋਇਆ। ਪਰ ਇਹ ਜਦੋਂ ਇਹ ਕੋਈ ਕੰਮ ਕਰਦੇ ਰਹੇ ਆ, ਸਾਡੀ ਹਰ ਕੰਮ ਦੇ ਵਿੱਚ ਰੋਕ ਪਾਉਂਦੇ ਰਹੇ, ਹਰ ਕੰਮ ਦੇ ਵਿੱਚ ਰੋਕ ਪਾਉਂਦੇ ਰਹੇ। ਇਹ ਨਿਸ਼ਾਨਦੇਹੀ ਕਰਾਓ ਜੀ, ਫਲਾਣ ਕਰਾਓ। ਜਦ ਨਿਸ਼ਾਨਦੇਹੀ ਕਰਾਉਣੀ ਤੇ ਇਹਨਾਂ ਨੇ ਆਸੇ ਪਾਸੇ ਹੋ ਜਾਣਾ ਮੈਨੇਜਰਾਂ ਨੇ ਜਾਂ ਸ਼੍ਰੋਮਣੀ ਕਮੇਟੀ ਮੈਂਬਰਾਂ ਨੇ, ਤੇ ਸਾਡੇ ਕੰਮ ਦੇ ਵਿੱਚ ਹਰ ਕੰਮ ਦੇ ਵਿਘਨ ਪਾਉਂਦੇ ਰਹੇ। ਅਸੀਂ ਅਦਾਲਤ ਦੇ ਰਾਹੀਂ ਹੁਣ ਜਿਹੜਾ ਵਾ ਨਿਸ਼ਾਨਦੇਹੀ ਕਰਾਈ ਤੇ ਕੰਧਾਂ ਹੋਣ ਡੀਆਂ, ਤੇ ਇਹ ਫੇਰ ਵੀ ਚਾਹੁੰਦੇ ਸੀ ਵੀ ਸਾਡੇ ਨਾਲ ਕੋਈ ਬਹਿ ਕੇ ਗੱਲ ਕਰਨ ਵੀ ਇਹ ਜਗ੍ਹਾ ਸਾਨੂੰ ਦੇ ਦੇਣ ਤੇ ਇਹਨਾਂ ਨੂੰ ਕਿਸੇ ਸਾਈਡ ਤੇ ਲੈ ਦਿੰਦੇ ਆ। ਅਸੀਂ ਇਹਨਾਂ ਨੂੰ ਕਿਹਾ ਵੀ ਜਗ੍ਹਾ ਗੁਰਮੁਖੋ, ਅਸੀਂ ਸਾਈਡ ਤੇ ਨਹੀਂ ਜਾਣਾ ਹੈਗਾ ਕਿਤੇ ਵੀ, ਬਾਬਾ ਜੀ ਦੇ ਇੱਥੇ ਮਹਾਂਪੁਰਖਾਂ ਦੀ ਯਾਦ 'ਚ ਲੰਗਰ ਗੁਰੂ ਨਾਨਕ ਸਾਹਿਬ ਦੇ ਚਲਾਉਣੇ ਆ। ਅਸੀਂ ਸਾਈਡ ਤੇ ਜਾ ਕੇ ਤੇ ਫਿਰ ਤਰਨ ਤਾਰਨ ਹੀ ਸਾਡੇ ਕੋਲ ਹੈਗੇ ਸੇਵਾ ਚੱਲਣ ਡਈ ਉੱਥੇ। ਤੇ ਪਰ ਇਹਨਾਂ ਦੀ ਇੱਕੋ ਹੀ ਗੱਲ ਸੀ ਵੀ ਨਹੀਂ, ਇਹ ਕੰਮ ਨਹੀਂ ਹੋਣਾ ਚਾਹੀਦਾ। ਉੱਧਰਲੀਆਂ ਕੰਧਾਂ ਹੋ ਗਈਆਂ ਤੇ ਇੱਧਰ ਇਹਨਾਂ ਨੇ ਉਹ ਗ੍ਰੰਥੀ, ਚਲੋ ਵਿਚਾਰਾ ਪਤਾ ਨਹੀਂ ਕਿਸ ਹਿਸਾਬ ਨਾਲ ਉਹਨੇ ਬਿਰਧ ਸਰੂਪ ਜਿਹੜਾ ਉਹਦਾ ਪ੍ਰਕਾਸ਼ ਕਰ ਦਿੱਤਾ। ਇਹਨਾਂ ਇਸ਼ੂ ਬਣਾ ਲਿਆ ਵੀ ਸਤਿਕਾਰ ਕਮੇਟੀ ਵਾਲਿਆਂ ਨੂੰ ਸੱਦ ਕੇ ਤੇ ਹੋਰ ਕੁਛ ਸੰਗਤਾਂ ਸੱਦ ਕੇ ਤੇ ਮਹਾਰਾਜ ਦੇ ਸਰੂਪ ਲੈ ਗਏ, ਜਦ ਕਿ ਇੱਕ ਸਰੂਪ ਸਹੀ ਸਲਾਮਤ ਸੀ। ਤੇ ਇਹਨਾਂ ਨੂੰ ਕਿਹਾ ਸੀ ਗੁਰਮੁਖਾਂ ਨੂੰ ਵੀ ਪ੍ਰਕਾਸ਼ ਤੁਸੀਂ ਨਵੇਂ ਸਰੂਪ ਤੇ ਕਰੋ ਤੇ ਜਿਹੜਾ ਪੁਰਾਣਾ ਵਾ ਉਹਨੂੰ ਪ੍ਰਕਾਸ਼ ਨਾ ਕਰੋ। ਤੇ ਉਹ ਤੋਂ ਇਹਨਾਂ ਇਸ਼ੂ ਬਣਾ ਲਿਆ ਤੇ ਮਹਾਰਾਜ ਦੇ ਚਲੋ ਜੋ ਵੀ ਰੌਲਾ ਰੱਪਾ ਪਿਆ, ਨਾ ਪੁਲਿਸ ਹੀ ਆ ਗਈ ਤੇ ਨਾ ਸਰੂਪ ਚੁੱਕ ਕੇ ਲੈ ਗਏ। ਤੇ ਹੁਣ ਵੀ ਸਾਨੂੰ ਖਤਰਾ ਵੀ ਕੋਈ ਨਾ ਕੋਈ ਲੋਕਾਂ ਸੰਗਤ ਨੂੰ ਭੜਕਾ ਕੇ ਗੁੰਮਰਾਹ ਕਰਕੇ ਸੇਵਾਦਾਰਾਂ ਦਾ ਵੀ ਨੁਕਸਾਨ ਕਰ ਸਕਦੇ ਆ ਤੇ ਸਾਡਾ ਵੀ ਜਿਹੜਾ ਸੇਵਾਦਾਰਾਂ ਦਾ ਜਿਹੜਾ ਨਾ ਉਹ ਰਹਿਣਾ ਇਹਨਾਂ ਨੇ ਔਖਾ ਕੀਤਾ ਆ। ਹਰ ਗੱਲ ਜਿਹੜੀ ਇਹਨਾਂ ਦੀ ਅਵਸਥਾ ਜਿਹੜੀ ਆ ਵੈਰ ਵਿਰੋਧ ਵਾਲੀ, ਨਫ਼ਰਤ ਵਾਲੀ ਆ। ਅਸੀਂ ਇਹਨਾਂ ਨਾਲ ਗੁਆਂਢੀਆਂ ਨਾਲ ਪਿਆਰ ਸਤਿਕਾਰ ਨਾਲ ਰਹਿਣਾ ਚਾਹੁੰਦੇ ਆ। ਨਾ ਇਹਨਾਂ ਕੋਲ ਕੋਈ ਮੰਗਦੇ, ਨਾ ਹੀ ਕੋਈ ਗੋਲਕ ਦੀ ਮਾਇਆ ਮੰਗਦੇ ਆ, ਨਾ ਇਹਨਾਂ ਕੋਲ ਕੋਈ ਟੁੱਕ ਦੀ ਲਾਉਣ ਲਈ ਕਹਿੰਦੇ ਆ। ਅਸੀਂ ਆਪਣੇ ਥਾਂ ਦੇ ਵਿੱਚ ਜਿਹੜੀ ਸੰਗਤ ਕੋਈ ਤਿਲ ਤਿਲ ਫੁੱਲ ਦਿੰਦੀ ਆ, ਉਹਦੇ ਹਿਸਾਬ ਕਿਤਾਬ ਨਾਲ ਹੀ ਲੰਗਰ ਚਲਾਉਂਦੇ ਆ ਜਾਂ ਸੰਗਤਾਂ ਨੂੰ ਬੇਨਤੀਆਂ ਕਰਕੇ। ਤੇ ਇਹ ਸਾਡੇ ਨਾਲ ਪਤਾ ਨਹੀਂ ਕਿਹੜੀ ਗੱਲ ਤੋਂ ਨਫ਼ਰਤ ਕਰਦੇ ਆ। ਉਹ ਗੱਲ ਤੁਸੀਂ ਸਮਝ ਹੀ ਰਹੇ ਕਿਹੜੀ ਗੱਲ ਤੋਂ ਕਰਦੇ ਆ ਕਿ ਇਹ ਥਾਂ ਜਿਹੜਾ ਨਾ ਇਹ ਹੜੱਪਣਾ ਚਾਹੁੰਦੇ ਆ, ਕਿਸੇ ਨਾ ਕਿਸੇ ਤਰ੍ਹਾਂ ਇਹ ਥਾਂ ਹੜੱਪ ਲਈਏ। ਪਿੱਛੇ ਜਿਹੇ ਵੀ ਅਸੀਂ ਪਿੱਲਰ ਕੱਢੇ ਤੇ ਇਹਨਾਂ ਨੇ ਜਿਹੜੀ JCB ਲਿਆ ਕੇ ਤੇ ਉਹ ਪਿੱਲਰ ਢਾਹ ਢੂਹ ਦਿੱਤੇ ਸਾਡੇ ਤੇ ਆਂਹਦੇ ਇਹ ਥਾਂ ਸਾਡਾ ਵਾ, ਜਦ ਕਿ ਨਿਸ਼ਾਨਦੇਹੀ ਦੇ ਵਿੱਚ ਥਾਂ ਇਹਨਾਂ ਕੋਲ ਬਿਲਕੁਲ ਨਹੀਂ ਹੈਗਾ।
ਬਾਬਾ ਜੀ, ਬੈਠ ਕੇ ਗੱਲ ਹੋਈ ਹੈ ਤੇ ਹੋਈ ਤੇ ਕਿਹਦੇ ਨਾਲ ਹੋਈ ਹੈ ਜਗ੍ਹਾ ਲੈਣ ਦੇਣ ਦੀ, ਅੱਟੇ ਵੱਟੇ ਦੀ, ਸੱਟੇ ਵਾਸਤੇ?
ਇਹ ਸਾਡੇ ਕੋਲ ਲੈਣ ਦੇਣ ਵਾਸਤੇ ਇਹੋ ਹੀ ਸ਼੍ਰੋਮਣੀ ਕਮੇਟੀ ਦਾ ਜਿਹੜਾ ਮੁਲਾਜ਼ਮ ਦਾ ਮੈਂਬਰ, ਮੈਨੇਜਰ ਤੇ ਮੈਂਬਰ ਸੀ, ਜਿਹਦਾ ਨਾਂ ਇੱਕ ਲਾਲ ਸਿੰਘ ਹੀ ਆਪਣਾ ਚਾਲਾਂ ਵਾਲਾ ਸਿੰਘ, ਇਹ ਸਰਪੰਚ ਸਾਹਿਬ ਜਿਹੜੇ, ਤੇ ਇੱਕ ਸ਼੍ਰੋਮਣੀ ਕਮੇਟੀ ਦਾ ਮੈਂਬਰ ਸੀ। ਅਸੀਂ ਇਹਨਾਂ ਨੂੰ ਕਿਹਾ ਵੀ ਜਾਂ ਤਾਂ ਸਾਨੂੰ ਜਿਹੜੀ ਆ ਜਗ੍ਹਾ ਸਕੂਲ ਵਾਲੀ ਆ ਤੇ ਜਾਂ ਨਾਲ ਲੱਗਦੀ ਜਿਹੜੀ ਦੂਜੀ ਬਾਈ ਦੂਜੀ ਦਿਸ਼ਾ ਤੇ, ਇਹ ਸਾਨੂੰ ਦਵਾ ਦਿਓ ਤੇ ਅਸੀਂ ਮਗਰਲੀ ਥਾਂ ਛੱਡ ਦਿੰਦੇ 7 ਕਨਾਲਾਂ।
ਜੀ।
ਤੇ ਪਰ ਇਹਨਾਂ ਇੱਕ ਸਾਲ ਹੋ ਗਿਆ, ਇਹਨਾਂ ਕੋਈ ਗੱਲ ਨਾ ਮੁੜ ਕੇ ਕੀਤੀ ਹੈਗੀ। ਤੇ ਅਸੀਂ ਮੁੜ ਕੇ ਆਪਣੀ ਸੰਗਤ ਨੇ ਚਲੋ ਸੇਵਾ ਸ਼ੁਰੂ ਕਰਤੀ, ਨਿਸ਼ਾਨਦੇਹੀ ਹੋ ਗਈ। ਅਸੀਂ ਉਤੋਂ ਇਟਲੀ ਤੋਂ ਆਪਣਾ ਕਾਗਜ਼ ਪੱਤਰ ਘੱਲੇ ਤੇ ਉਸ ਤਹਿਸੀਲਦਾਰ ਨੇ ਆਰਡਰ ਕਰਤੇ ਤੇ ਗੁਰਦੁਆਰਾ ਪਟਵਾਰੀ ਨਿਸ਼ਾਨਦੇਹੀ ਕਰ ਗਏ, ਕਿਉਂਕਿ ਇਹਨਾਂ ਨੂੰ ਇੱਕ ਸਾਲ ਦਾ ਸਮਾਂ ਦਿੱਤਾ, ਇਹਨਾਂ ਕੁਛ ਕੀਤਾ ਨਹੀਂ, ਨਾ ਤਾਂ ਸਾਨੂੰ ਥਾਂ ਦਾ ਥਾਂ ਹੀ ਲੈ ਕੇ ਦਿੱਤਾ ਤੇ ਨਾ ਕੋਈ ਜਿਹੜੀ ਆ ਗੱਲਬਾਤ, ਉਸ ਤਰ੍ਹਾਂ ਗੱਲੀਂ ਬਾਤੀਂ ਕਹਿੰਦੇ ਰਹੇ ਵੀ ਤੇ ਤੁਸੀਂ ਆਹ ਥਾਂ ਛੱਡ ਦਿਓ, ਆਹ ਤੁਹਾਨੂੰ ਛੱਡ ਦਿੰਦੇ। ਤੇ ਅਸੀਂ ਸੋਚਿਆ ਵੀ ਇਹ ਅਸੀਂ ਤੇ ਛੱਡ ਦਾਂਗੇ, ਪਰ ਸ਼੍ਰੋਮਣੀ ਕਮੇਟੀ ਨੇ ਤੇ ਮੁੜ ਕੇ ਸਾਨੂੰ ਅੱਗੇ ਉਧਰਲੇ ਬੰਨੇ ਨੀ ਲੰਗਰ ਪੈਰ ਲੱਗਣ ਦਿੱਤੇ। ਅੱਗੇ ਅਮਰੀਕ ਸੋਹਣੀ ਘੁੰਮਣ ਵਾਲੇ ਪਹਿਲਾਂ ਚਾਹੁੰਦੇ ਵੀ ਇਹ ਲੰਗਰ ਸਾਨੂੰ ਮਿਲ ਜੇ, ਤੇ ਪਰ ਇਹਨਾਂ ਫਿਰ ਮਤਲਬ ਪੁਲਿਸ ਪਾਸ ਲਿਆ ਕੇ ਨਹੀਂ ਸੇਵਾ ਚੱਲਣ ਦਿੱਤੀ। ਇਹੋ ਜਾਪਦਾ ਵੀ ਜਿਸ ਤਰ੍ਹਾਂ ਵੀ ਮਤਲਬ ਜਿਹੜਾ ਆਪਣੇ ਮਗਰ ਲਾ ਲਿਆ ਜਾਂ ਕਿਸ ਤਰ੍ਹਾਂ ਗਿਣ ਲਓ ਵੀ ਇਹ ਥਾਂ ਜਿਹੜਾ ਵਾ ਇਹਨੂੰ ਥਾਂ ਨੂੰ ਹੜੱਪਣ ਵਾਸਤੇ, ਕਿਉਂਕਿ ਪਹਿਲਾਂ ਵੀ ਮਹਾਰਾਜ ਦੇ ਚਲੋ ਸੇਵਾ ਹੋਣ ਡਈ ਸੀ, ਤੇ ਇਹਨਾਂ ਨੇ ਜਦੋਂ ਆਹ ਕੰਧ ਕਰ ਲਈ ਉਦੋਂ ਹੀ ਜ਼ਿਆਦਾ ਨੇ ਐਕਸ਼ਨ ਲੈਣਾ ਕੀਤਾ ਵੀ ਇਹ ਥਾਂ ਜਿਹੜਾ ਵਾ ਇਹਨੂੰ ਬਾਬਾ ਜੀ ਨੇ ਵਲ ਲੈਣਾ ਤੇ ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਡੱਕਾ ਮਾਰੀਏ। ਤੇ ਇਹਨਾਂ ਇਹ ਇਸ਼ੂ ਬਣਾਇਆ ਵੀ ਗੁਰੂ ਸਾਹਿਬ ਜੀ ਦਾ ਜਿਹੜਾ ਸਤਿਕਾਰ ਨਹੀਂ ਕਰਦੇ, ਬੇਅਦਬੀ ਕਰਦੇ। ਤੇ ਬਾਕੀ ਇਹ ਉੱਥੇ ਅਕਾਲ ਤਖਤ ਤੇ ਜਾ ਕੇ ਕਹਿੰਦੇ ਨਸ਼ੇ ਕਰਦੇ ਆ, ਨਸ਼ੇ ਵੇਚਦੇ ਆ। ਤੇ ਅਸੀਂ ਇੱਥੇ ਮਤਲਬ ਪਿਛਲੇ ਸਮੇਂ ਦਰਮਿਆਨ 60 ਤੋਂ 65 ਲੋੜਵੰਦ ਲੜਕੀਆਂ ਦੀਆਂ ਸ਼ਾਦੀਆਂ ਇਸੇ ਸਥਾਨ ਤੇ ਹੋਈਆਂ। ਹਰ ਮੱਸਿਆ ਤੇ ਚੌਦਿਆਂ ਤੇ ਧਰਮ ਦਾ ਪ੍ਰਚਾਰ, ਸੰਤ ਤਰਮਾਲੇ ਵਾਲੇ ਮਹਾਂਪੁਰਖਾਂ ਜਥਾ, ਬਾਬੇ ਖਜਾਲਿਆਂ ਦਾ ਜਥਾ, ਸਿੱਖੀ ਦਾ ਪ੍ਰਚਾਰ ਤੇ ਸਿੱਖੀ ਦਾ ਪਸਾਰ ਕਰਨ ਵਾਸਤੇ ਜਗ੍ਹਾ ਮਹਾਂਪੁਰਖਾਂ ਦੇ ਨਾਂ ਤੇ ਲਈ ਗਈ ਸੀ, ਨਾ ਕਿ ਸਾਡੀ ਕੋਈ ਜੱਦੀ ਮਲਕੀਅਤ ਹੈ। ਤੇ ਇਹੋ ਜਿਹੀ ਗੱਲ ਹੀ ਹੈ ਕਿ ਵਿੱਚ ਘਰ ਦਾ ਹੀ ਭੇਤੀ ਲੰਕਾ ਢਾਉਣ ਵਾਲੀ ਗੱਲ ਵਾ। ਤੇ ਬਾਕੀ ਅਸੀਂ ਸਾਰਿਆਂ ਨੂੰ ਆਪਣੇ ਹੀ ਸਮਝਦੇ ਆ, ਸਾਡੇ ਮਨ 'ਚ ਤੇ ਕੋਈ ਇਹੋ ਜਿਹੀ ਗੱਲ ਨਹੀਂ ਵੀ ਪਰਾਇਆ ਕਿਹੜਾ ਤੇ ਆਪਣਾ ਕਿਹੜਾ ਵਾ। ਅਸੀਂ ਤਾਂ ਸਾਰਿਆਂ ਦਾ ਸਤਿਕਾਰ ਕਰਦੇ, ਜਿਹੜਾ ਵੀ ਆਵੇ ਜਾਵੇ, ਗੁਰੂ ਸਾਹਿਬ ਦੇ ਦਰਸ਼ਨ ਕਰੇ, ਭਾਵੇਂ ਹੁਕਮਨਾਮਾ ਲਵੇ, ਜੋ ਮਰਜ਼ੀ ਕਰੇ। ਇਹ ਸਿਰਫ ਉਹੋ ਹੀ ਕਾਰਨ ਵਾ ਵੀ ਉਹ ਜਗ੍ਹਾ ਜਿਹੜੀ ਆ ਉੱਥੋਂ ਤੇ ਇਹਨਾਂ ਦੀ ਬੁਰੀ ਅੱਖ ਵਾ ਵੀ ਉਹ ਜਗ੍ਹਾ ਕਿਸੇ ਨਾ ਕਿਸੇ ਤਰ੍ਹਾਂ ਅਸੀਂ ਹੜੱਪ ਲਈਏ, ਇਹਨਾਂ ਤੇ ਬੇਅਦਬੀ ਦਾ ਕੇਸ ਕਰਕੇ ਜਾਂ ਹੋਰ ਕੋਈ ਕੇਸ ਕਰਕੇ ਇਹਨਾਂ ਨੂੰ ਇੱਥੋਂ ਡੇਰੇ ਇੱਥੋਂ ਕੱਢ ਦਿੱਤਾ ਜਾਵੇ। ਸੰਪਰਦਾ ਦੇ ਸੇਵਾਦਾਰ ਜਿਹੜੇ ਆ, ਤੇ ਇਹਨਾਂ ਦੀ ਇੱਕੋ ਹੀ ਨਿਸ਼ਾਨਾ ਵਾ ਸ਼੍ਰੋਮਣੀ ਕਮੇਟੀ ਦਾ ਵੀ ਜਾਂ ਮੈਨੇਜਰ ਦਾ ਵੀ, ਜੋ ਉੱਥੇ ਦੇ ਜੋ ਹੈਗੇ ਪ੍ਰਬੰਧਕ ਅਚਲ ਸਾਹਿਬ ਵਾਲੇ ਇਤਿਹਾਸਕ ਗੁਰਦੁਆਰੇ ਬੰਨੇ, ਉਹਨਾਂ ਦੀ ਇੱਕੋ ਹੀ ਸੋਚ ਵਾ ਵੀ ਇਹਨਾਂ ਨੂੰ ਇੱਥੋਂ ਉਠਾ ਦਿੱਤਾ ਜਾਵੇ, ਇਹਨਾਂ ਨੂੰ ਇੱਥੋਂ ਜਿਹੜਾ ਵਾ ਕੱਢ ਦਿੱਤਾ ਜਾਵੇ ਤੇ ਅਸੀਂ ਇੱਥੇ ਕਾਬਜ਼ ਹੋਈਏ। ਮੈਂ ਪਹਿਲਾਂ ਵੀ ਆਪ ਜੀ ਨੂੰ ਬੇਨਤੀ ਕੀਤੀ ਵੀ 1.5 ਸਾਲ ਇਹਨਾਂ ਸਾਡੀ ਇੰਤਕਾਲ ਨਹੀਂ, ਸਾਡਾ ਇੱਕ ਵਾਰੀ ਕਬਜ਼ਾ ਤੁੜਾ ਦਿਓ ਜੀ, ਰਜਿਸਟਰੀਆਂ ਹੋਈਆਂ, ਫਿਰ ਇੰਤਕਾਲ ਸਾਨੂੰ ਉਦੋਂ ਪਤਾ ਨਹੀਂ ਹੁੰਦਾ ਵੀ ਇੰਤਕਾਲ ਵੀ ਜ਼ਰੂਰੀ ਹੁੰਦੀ ਹੈ। ਅਸੀਂ ਸਿੱਧੇ ਬੰਦੇ, ਸਧਾਰਨ ਬੰਦੇ ਆ, ਅਸੀਂ ਰਜਿਸਟਰੀ ਕਰਾ ਲਈ, ਅਸੀਂ ਗੱਲ ਨੂੰ ਬੜਾ ਸਮਝਿਆ ਵੀ ਹੁਣ ਰਜਿਸਟਰੀ ਹੋ ਗਈ, ਉਹਨੇ ਸਾਨੂੰ ਕਿਸੇ ਨੇ ਡੱਕਣਾ। ਤੇ ਇਹਨਾਂ ਟੌਹਰੇ ਨੇ ਉਹ ਟਾਈਮ ਤੇ ਜਿਹੜਾ ਡੀਸੀ ਨੂੰ ਕਹਿ ਕੇ ਸਾਡੇ ਜਿਹੜੇ ਆ ਇਹ ਨਹੀਂ ਮਤਲਬ ਇੰਤਕਾਲ ਕਰਨ ਦਿੱਤੀ। ਤੇ ਇੱਥੇ ਇੱਕ ਸ਼੍ਰੋਮਣੀ ਕਮੇਟੀ ਮੈਂਬਰ ਸੀ ਸਾਂਪਰਾ, ਉਹ ਕਿਸੇ ਬੰਦੇ ਨੂੰ ਕਹਿੰਦਾ ਵੀ 7 ਲੱਖ ਦਾ ਤੁਸੀਂ ਥਾਂ ਲਿਆ, 7 ਲੱਖ ਰੁਪਈਆ ਤੁਸੀਂ ਟੌਹੜਾ ਸਾਹਿਬ ਨੂੰ ਥੈਲੀ ਭੇਟ ਕਰੋ ਤੇ ਮੈਂ ਤੁਹਾਨੂੰ ਥਾਂ ਤੇ ਕਬਜ਼ਾ ਕਰਾ ਦੂੰਗਾ। ਇਹੋ ਜਿਹੇ ਇਹਨਾਂ ਦੀ ਭ੍ਰਿਸ਼ਟਾਚਾਰੀ ਸੋਚ ਦੇ ਬੰਦੇ ਆ, ਇਹ ਸਾਨੂੰ ਇਸ ਤਰ੍ਹਾਂ ਵਰਗਲਾਉਣਾ ਚਾਹੁੰਦੇ, ਅਸੀਂ ਇਹਨਾਂ ਦੇ ਸੋਚ ਵਿੱਚ ਨਹੀਂ ਆਏ ਹੈਗੇ। ਤੇ ਜਿਹੜਾ
ਬਾਬਾ ਜੀ, ਹੁਣ ਕੀ ਕਰੋਗੇ? ਹੁਣ ਤੁਸੀਂ ਕਬਜ਼ਾ ਛੱਡਣ ਨੂੰ ਤਿਆਰ ਹੋ? ਅਗਰ ਕਿਸੇ ਤਰ੍ਹਾਂ ਦਾ ਕੋਈ ਵੀ ਹੋਰ ਆਰੋਪ, ਇਸ ਤੋਂ ਪਹਿਲਾਂ ਕਿਸੇ ਤਰ੍ਹਾਂ ਦਾ ਕੋਈ ਹੋਰ ਲਾਂਛਨ ਲੱਗੇ, ਕੋਈ ਆਰੋਪ ਲੱਗੇ, ਕਿਸੇ ਤਰੀਕੇ ਨਾਲ ਇਸ ਸਥਾਨ ਨੂੰ ਬਦਨਾਮ ਕਰਨਾ?
ਸਾਨੂੰ ਭਾਵੇਂ ਫਾਂਸੀ ਦੇ ਦੇਣ, ਸਾਨੂੰ ਜੋ ਮਰਜ਼ੀ ਕਰ ਦੇਣ, ਅਸੀਂ ਸ਼ਹੀਦ ਹੋਣ ਨੂੰ ਤਿਆਰ ਹਾਂ, ਅਸੀਂ ਥਾਂ ਛੱਡਣ ਨੂੰ ਬਿਲਕੁਲ ਤਿਆਰ ਨਹੀਂ ਹੈਗੇ, ਨਾ ਹੀ ਛੱਡਣਾ ਹੀ ਆ। ਸਾਡੀਆਂ ਸੰਗਤਾਂ ਵੀ, ਸਾਡਾ ਅਸੀਂ ਆਪ ਵੀ ਸ਼ਹੀਦੀ ਪਾਉਣ ਨੂੰ ਤਿਆਰ ਆ, ਸ਼ਹੀਦ ਹੋ ਜਾਵਾਂਗੇ, ਪਰ ਇਹ ਥਾਂ ਨਹੀਂ ਛੱਡਾਂਗੇ। ਗੁਰੂ ਘਰ ਦਾ, ਬਾਬਾ ਜੀ ਦਾ ਥਾਂ ਵਾ।
ਧੰਨਵਾਦ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜੋ ਜਗ੍ਹਾ ਬਾਬਾ ਜੀ ਨੇ ਲੰਗਰ ਵਾਸਤੇ ਲਈ ਸੀ, ਸੰਗਤਾਂ ਦੇ ਕਹਿਣ ਮੁਤਾਬਕ 7 ਕਨਾਲਾਂ 1 ਮਰਲਾ ਇੱਕ ਵਾ ਤੇ 31, 31.5 ਮਰਲੇ ਥਾਂ ਇੱਕ ਵਾ।
ਕਿਹੜੇ ਮਹਾਂਪੁਰਖਾਂ ਨੇ ਲਈ ਹੋਈ?
ਬਾਬਾ ਸੁਖਦੇਵ ਸਿੰਘ ਦੀਨਪੁਰ ਵਾਲੇ ਨੇ, ਸੰਤ ਸਰਨ ਸਿੰਘ ਸਾਹਿਬ ਆਏ ਬਾਬਾ ਸੁਖਦੇਵ ਸਿੰਘ।
ਕਿਹਦੇ ਨਾਂ ਤੇ ਹੈ ਜੀ ਇਹ ਜਗ੍ਹਾ?
ਉਹਨਾਂ ਦੇ ਨਾਂ ਤੇ ਹੀ ਆ, ਬਾਬਾ ਸੁਖਦੇਵ ਸਿੰਘ ਜੀ ਦੇ ਨਾਂ ਤੇ ਹੀ ਆ। ਇਹ ਜਦੋਂ ਵੀ ਅਸੀਂ ਕੋਈ ਇੱਥੇ ਕੰਮ ਕਰਨ ਲੱਗਦੇ ਹਾਂ, ਉਦੋਂ ਇਹ ਸ਼੍ਰੋਮਣੀ ਕਮੇਟੀ ਸਾਡੇ ਕੰਮ ਤੇ ਡੱਕਾ ਪਾਉਂਦੀ ਆ। ਬਹੁਤ ਹੀ ਕਾਰ ਸੇਵਾ ਕਰਾਈ ਆ। ਇੱਥੇ 5-6 ਫੁੱਟ ਜਿਹੜੀ ਜਗ੍ਹਾ ਨੀਵੀਂ ਸੀ, ਸੰਗਤਾਂ ਕੋਈ ਸਿਰਾਂ ਤੇ ਮਿੱਟੀ ਪਵਾਈ। ਇਹ ਦਰਬਾਰ ਸਾਹਿਬ ਦੀ ਮੁਰੰਮਤ ਕਰਾਈ ਆ। ਦਰਬਾਰ ਸਾਹਿਬ ਠੀਕ ਸੀ, ਉਹਦੀ ਮੁਰੰਮਤ ਕਰਾਈ, ਸੋਨੇ ਦਾ ਉੱਤੇ ਸੱਤਰ ਚੜ੍ਹਾਇਆ ਗਿਆ ਵਾ। ਪਹਿਲੋਂ ਬਾਬਾ ਬਸਤਾ ਸਿੰਘ ਜੋ ਵੀ ਬਣਾ ਕੇ, ਉਹ ਵੀ ਸੰਗਤਾਂ ਦੇ ਸਰਪਣ ਕਰਤਾ ਵੀ ਉਹਨਾਂ ਨੂੰ ਸੌਂਪਤਾ। ਜੇ ਬਾਬਾ ਸੁਖਦੇਵ ਸਿੰਘ ਨੇ ਬਣਾਉਣਾ, ਉਹ ਵੀ ਸੰਗਤਾਂ ਵਾਸਤੇ ਬਣਾਉਂਦਾ। ਇਹ ਆਂਹਦੇ ਵੀ ਇਹ ਥਾਂ ਇਹਨਾਂ ਨੂੰ ਕਿਸ ਤਰ੍ਹਾਂ ਮਜਬੂਰ ਕਰਕੇ ਇਹਨਾਂ ਨੂੰ ਇਹ ਥਾਂ ਜਿਹੜਾ ਛਡਾਇਆ ਜਾਵੇ।
ਜਿਹੜੀ ਇਹ ਪਿੱਛੇ ਆਪਾਂ ਗੁਰਦੁਆਰਾ ਦਿਖ ਰਿਹਾ ਵਾ, ਅੰਚਲ ਸਾਹਿਬ ਇਤਿਹਾਸਕ ਗੁਰਦੁਆਰਾ ਵਾ, ਇਹਦੀ ਸੇਵਾ ਪਹਿਲੋਂ ਮਹਾਂਪੁਰਸ਼ਾਂ ਬਾਬਾ ਬਸਤਾ ਸਿੰਘ ਨੇ ਕਰਾਈ ਆ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ। ਤੇ ਸੰਗਤਾਂ ਦਾ ਉਪਰਾਲਾ ਵਾ, ਸੰਗਤਾਂ ਨੇ ਬਾਹਰ ਨਹੀਂ ਨਿਕਲਣਾ, ਨਾ ਮਹਾਂਪੁਰਸ਼ਾਂ ਦਾ ਵੀ ਹੁਕਮ ਆ, ਇੱਥੋਂ ਹੀ ਛੱਡਣਾ ਨਹੀਂ ਕਿ ਜਗ੍ਹਾ ਇਹ। ਜਿਹੜੀ ਸਰੂਪ ਦੀ ਗੱਲ ਆ, ਉਹ ਕੁਝ ਗ੍ਰੰਥੀ ਸਾਹਿਬ ਦੀ ਵੀ ਅਣਗਹਿਲੀ ਆ ਤੇ ਕੁਝ ਸ਼੍ਰੋਮਣੀ ਕਮੇਟੀ ਦੀ ਅਣਗਹਿਲੀ ਆ। ਜਦੋਂ ਸ਼੍ਰੋਮਣੀ ਕਮੇਟੀ ਪਹਿਲੋਂ ਅੱਜ ਤੋਂ 6 ਮਹੀਨੇ ਸਾਲ ਪਹਿਲੋਂ ਇਹਨਾਂ ਨੇ ਸਰੂਪ ਚੈੱਕ ਕੀਤੇ ਆ, ਬਕਾਇਦਾ ਸਟੈਂਪ ਲਾ ਕੇ ਉੱਤੇ ਗਏ ਜਿਹੜੇ ਜਿਹੜੇ ਸਰੂਪ ਨੇ ਚੈੱਕ ਕੀਤੇ ਆ, ਜਦੋਂ 328 ਸਰੂਪਾਂ ਦਾ ਰੌਲਾ ਪਿਆ ਵਾ, ਇਹਨਾਂ ਸਾਰਿਆਂ ਗੁਰਦੁਆਰਿਆਂ ਜਾ ਕੇ ਸਰੂਪ ਚੈੱਕ ਕੀਤੇ ਆ। ਉਦੋਂ ਇਹਨਾਂ ਨੇ ਚੇਤਾ ਨਹੀਂ ਆਇਆ ਵੀ ਆਹ ਪਿਛਲਾ ਇੱਥੇ ਵੀ ਗੁਰੂ ਘਰ ਦੋ ਸਰੂਪ ਹੈ ਤੇ ਇਹਨਾਂ ਨੂੰ ਚੈੱਕ ਕਰ ਲਈਏ। ਉਦੋਂ ਚੈੱਕ ਕਰਦੇ, ਉਦੋਂ ਜੇ ਬਿਰਧ ਸੀ ਸਰੂਪ, ਉਹਨੂੰ ਖੜਦੇ, ਚਾਹੇ ਫਿਰ ਸੰਗਤ ਨੂੰ ਬੇਨਤੀ ਕਰਦੇ ਪਿਆਰ ਦੇ ਨਾਲ ਵੀ ਬਾਬਾ ਜੀ, ਇਹ ਸਰੂਪ ਬਿਰਧ ਆ, ਤੁਸੀਂ ਜਮ੍ਹਾਂ ਕਰਾ ਦਿਓ। ਬਾਕੀ ਇਹ ਗੱਲ ਪਿਆਰ ਨਾਲ ਵੀ ਆ ਕੇ ਕਰ ਸਕਦੇ ਸੀ ਵੀ ਇਹ ਸਰੂਪ ਬਿਰਧ ਹੋ ਗਿਆ ਵਾ, ਗ੍ਰੰਥੀ ਵੀ ਦੱਸ ਸਕਦਾ ਵੀ ਸਰੂਪ ਬਿਰਧ ਹੋ ਗਿਆ ਵਾ, ਜਮ੍ਹਾਂ ਕਰਾ ਦਈਏ। ਸਾਜ਼ਿਸ਼ ਇਹੀ ਆ ਵੀ ਪਹਿਲੋਂ ਇਹਨਾਂ ਨੂੰ ਚੇਤਾ ਨਹੀਂ ਆਇਆ। ਪਹਿਲੋਂ ਇਹਨਾਂ ਨੂੰ ਜਦੋਂ ਇਹ ਸਟੈਂਪਾਂ ਲਾ ਗਏ ਆ ਸਰੂਪਾਂ ਤੇ, ਬਕਾਇਦਾ ਲਿਖ ਕੇ ਲੈ ਗਏ ਆ, ਤੇ ਉਦੋਂ ਇੱਥੇ ਵੀ ਆਉਂਦੇ, ਉੱਥੋਂ ਲਿਖਦੇ ਵੀ ਇੱਥੇ ਫਲਾਨੇ ਥਾਂ ਸਰੂਪ ਇੱਕ ਬਿਰਧ ਆ ਤੇ ਇੱਕ ਸਹੀ ਆ, ਉਹਨੂੰ ਇੱਥੋਂ ਲੈ ਕੇ ਜਾ ਜਾ ਸਕਦਾ ਵਾ। ਇਹਨਾਂ ਨੇ ਉਦੋਂ ਖੜਿਆ ਨਹੀਂਗਾ।
ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਇਹ ਬਣਾਇਆ ਗਿਆ, ਪਰ ਸ਼੍ਰੋਮਣੀ ਕਮੇਟੀ ਦਾ ਇਰਾਦਾ ਸੀ ਵੀ ਇਹ ਜਗ੍ਹਾ ਜਿਹੜੀ ਹੈ ਸਾਨੂੰ ਮਿਲ ਜੇ। ਉਹ ਇੱਥੋਂ ਤੱਕ ਬਾਬਾ ਸੁਖਦੇਵ ਸਿੰਘ ਨੂੰ ਆਖ ਰਹੀ ਵੀ ਤੁਹਾਨੂੰ ਅਸੀਂ 2 ਕਿੱਲੇ ਸੜਕ ਦੇ ਉੱਤੇ ਲਿਖ ਕੇ ਦੇ ਦਿੰਦੇ ਹਾਂ ਤੇ ਆਹ ਥਾਂ ਜਿਹੜਾ ਛੱਡ ਦਿਓ, ਕਿਉਂਕਿ ਇਹ ਗੁਰਦੁਆਰੇ ਦੇ ਨਜ਼ਦੀਕ ਆ ਤੇ ਉਹਨਾਂ ਦਾ ਇਰਾਦਾ ਵਾ ਵੀ ਇਹ ਸਾਨੂੰ ਕਿਸੇ ਨਾ ਕਿਸੇ ਤਰ੍ਹਾਂ ਥਾਂ ਮਿਲ ਜੇ। ਹੁਣ ਜਿਹੜਾ ਆਹ ਨਵਾਂ ਮੁੱਦਾ ਉਠਾਇਆ ਵਾ, ਇਹਨਾਂ ਨੂੰ ਬਦਨਾਮ ਕਰਨ ਵਾਸਤੇ ਗੁਰੂ ਗ੍ਰੰਥ ਸਾਹਿਬ ਦੀ ਬੀੜ ਦਾ ਬਹਾਨਾ ਲੈ ਲਿਆ ਜਾਂ ਹੋਰ ਵੀ ਇਲਜ਼ਾਮ ਲਾਏ ਗਏ ਜੀ ਇੱਥੇ ਤਾਂ ਗਲਤ ਕੰਮ ਹੁੰਦੇ, ਉਹ ਹੁੰਦੇ ਆ। ਕੋਈ ਵੀ ਦੱਸੇ ਸਹੁੰ ਖਾ ਕੇ ਵੀ ਕਿਹੜਾ ਇੱਥੇ ਗਲਤ ਕੰਮ ਹੋਇਆ। ਖੁੱਲ੍ਹਾ ਦਲਾਨ ਵਾ, ਕੀ ਇੱਥੇ ਗੁਪਤ ਕਮਰੇ ਆ ਜਾਂ ਥੱਲੇ ਕੋਈ ਭੋਰੇ ਪੁੱਟੇ ਆ ਜਿਨ੍ਹਾਂ ਦੇ ਵਿੱਚ ਗਲਤ ਕੰਮ ਹੁੰਦੇ ਆ? ਜਿਹੜੀ ਸੰਗਤ ਵਾ, ਤਰਨਤਾਰਨ ਤੋਂ ਲੈ ਕੇ ਆਹ ਸਾਰਾ ਇਲਾਕਾ ਇਹ ਇਹਨਾਂ ਸੰਗਤਾਂ ਦੇ ਨਾਲ ਆ ਤੇ ਝੁਕਣ ਵਾਲਾ ਕੋਈ ਪ੍ਰੋਗਰਾਮ ਹੀ ਨਹੀਂ। ਇਹਨਾਂ ਨੂੰ ਭਾਵੇਂ ਜੇਲ੍ਹਾਂ ਕੱਟਣੀਆਂ ਪੈਣ ਜਾਂ ਸ਼ਹੀਦੀਆਂ ਵੀ ਦੇਣ ਪੈਣ, ਇਹ ਥਾਂ ਨਹੀਂ ਇਹ ਛੱਡੂ, ਸੰਗਤ ਛੱਡੂਗੀ।
ਗੁਰਦੁਆਰਾ ਅਚਲ ਸਾਹਿਬ ਦੇ ਮੈਨੇਜਰ ਸਿਕੰਦਰ ਸਿੰਘ ਨੇ ਬਾਬਾ ਜੀ ਵੱਲੋਂ ਲਗਾਏ ਇਲਜ਼ਾਮਾਂ ਨੂੰ ਨਕਾਰਦੇ ਹੋਏ ਕਿਹਾ ਕਿ ਉਹ ਅਜੇ ਨਵੇਂ-ਨਵੇਂ ਆਏ ਨੇ। ਮਹਾਰਾਜ ਜੀ ਦੇ ਸਰੂਪ ਦੀ ਰਿਪੋਰਟ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਭੇਜ ਦਿੱਤੀ ਗਈ ਹੈ। ਜੋ ਆਦੇਸ਼ ਆਵੇਗਾ, ਉਸ ਮੁਤਾਬਕ ਕਾਰਵਾਈ ਹੋਵੇਗੀ। ਪਰ ਵੱਡਾ ਸਵਾਲ ਖੜ੍ਹਾ ਹੁੰਦਾ ਹੈ, ਜਦੋਂ SGPC ਦੀਆਂ ਟੀਮਾਂ ਗੁਰੂ ਘਰਾਂ 'ਚ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਦੀ ਜਾਂਚ ਕਰ ਰਹੀਆਂ ਸਨ, ਤਾਂ ਉਦੋਂ ਇਸ ਡੇਰੇ ਦੇ ਸਰੂਪਾਂ ਦੀ ਜਾਂਚ ਕਿਉਂ ਨਾ ਹੋਈ? ਇਸ ਸਵਾਲ ਤੇ ਸੁਣੋ ਮੈਨੇਜਰ ਸਾਹਿਬ ਦਾ ਕੀ ਕਹਿਣਾ ਹੈ।
ਸਿਕੰਦਰ ਸਿੰਘ, ਮੈਨੇਜਰ, ਗੁਰਦੁਆਰਾ ਅਚਲ ਸਾਹਿਬ। ਗੁਰਦੁਆਰਾ ਸਾਹਿਬ ਦੇ ਨਾਲ ਨਜ਼ਦੀਕ ਡੇਰਾ ਕਾਰ ਸੇਵਾ ਬਾਬਿਆਂ ਦਾ ਵਾ, ਬਾਬਾ ਸੁਖਦੇਵ ਸਿੰਘ ਜੀ, ਉਹਨਾਂ ਦਾ ਡੇਰਾ ਵਾ। ਆਪ ਤੋਂ ਇਟਲੀ ਰਹਿੰਦੇ ਆ ਤੇ ਪਿੱਛੇ ਪ੍ਰਬੰਧਕ ਹੈ ਉਹਨਾਂ ਦੇ। ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼, ਸਾਨੂੰ ਸਤਿਕਾਰ ਕਮੇਟੀ ਵਾਲਿਆਂ ਦਾ ਪਤਾ ਲੱਗਾ ਵੀ ਉਹ ਉੱਥੇ ਆਏ ਆ ਤੇ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਬਾਰੇ ਪਤਾ ਲੱਗਾ ਵੀ ਉੱਥੇ ਥੋੜ੍ਹੇ ਅੰਗ ਜਿਹੜੇ ਆ ਵੀ ਇੱਦਾਂ ਪਾਟੇ ਆ ਜਾਂ ਕੋਈ ਚੂਹਿਆਂ ਨੇ ਕੁਤਰੇ ਆ।
ਜਾਂ ਜਿਲਦਾਂ ਖਰਾਬ ਨੇ। ਤੇ ਅਸੀਂ ਆਪਣੇ ਸਕੱਤਰ ਸਾਹਿਬ ਨਾਲ ਗੱਲ ਕੀਤੀ, ਆਪਣੇ ਪ੍ਰਚਾਰਕਾਂ ਨੂੰ ਨਾਲ ਲੈ ਕੇ ਅਸੀਂ ਉਸ ਸਥਾਨ ਤੇ ਗਏ ਤੇ ਉੱਥੇ ਜਿਹੜੇ ਅੰਗ ਆ 1425 ਤੋਂ ਲੈ ਕੇ 30 ਤੱਕ ਜਿਹੜੇ ਅੰਗ ਆ, ਤੇ ਉਹ ਥੋੜ੍ਹੇ ਮੁੜੇ ਸੀ ਤੇ ਨਾਲੇ ਪਾਟੇ ਥੋੜ੍ਹੇ। ਤੇ ਇੱਕ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਜਿਲਦ ਆ, ਉਹ ਵੀ ਖਰਾਬ ਤੇ ਉਹਨੂੰ ਥੋੜ੍ਹਾ ਬਹੁਤਾ ਕਹਿੰਦੇ ਵੀ ਚੂਹਿਆਂ ਨੇ ਨੁਕਸਾਨ ਕੀਤਾ ਵਾ। ਬਾਕੀ ਸਾਡੇ ਪ੍ਰਚਾਰਕ ਨਾਲ ਸਨ, ਉਹਨਾਂ ਨੇ ਰਿਪੋਰਟ ਕੀਤੀ ਆ। ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਦੇਸ਼ ਆਏਗਾ, ਉਹਦੇ ਮੁਤਾਬਕ ਕਾਰਵਾਈ ਹੋਏਗੀ।
328 ਸਰੂਪਾਂ ਨੂੰ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਹੀ ਕਿ ਜਿੰਨੇ ਵੀ ਜਿੱਥੇ ਜਿੱਥੇ ਵੀ ਮਹਾਰਾਜ ਦੇ ਸਰੂਪ, ਉਹਨਾਂ ਦੀ ਜਾਂਚ ਕੀਤੀ ਜਾਵੇ। ਕੀ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਹੀ ਮਹਾਰਾਜ ਦੇ ਸਰੂਪ ਹੀ, ਕੀ ਇਹਦੇ ਬਾਰੇ ਕੋਈ ਤੁਸੀਂ ਜਾਂਚ ਕੀਤੀ? ਚੈੱਕ ਕਿਉਂ ਨਹੀਂ ਕੀਤੀ? ਕਿਹਦੀ ਢਿੱਲ ਹੈ ਇਹਦੇ 'ਚ?
ਇਹਦੇ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ ਗੀ। ਇਹ ਅਕਾਲ ਤਖਤ ਸਾਹਿਬ ਤੋਂ ਜੋ ਆਦੇਸ਼ ਆ, ਇਹ ਪ੍ਰਚਾਰਕ ਸਿੰਘਾਂ ਨੂੰ ਆਉਂਦਾ ਵਾ, ਉਹਨਾਂ ਤੋਂ ਜਾਣਕਾਰੀ ਲਈ ਜਾ ਸਕਦੀ ਆ। ਮੈਂ ਇਸ ਬਾਰੇ ਕੁਛ ਨਹੀਂ ਜਾਣਦਾ। ਜੋ ਵੀ ਮਹਾਂਪੁਰਸ਼ ਇੱਥੇ ਸੇਵਾ ਕਰਦੇ ਰਹੇ ਆ, ਬਹੁਤ ਵਡਭਾਗੇ ਜਿਨ੍ਹਾਂ ਨੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕੀਤੀ ਆ, ਉਹ ਬਹੁਤ ਹੀ ਪੂਜਣਯੋਗ ਨੇ। ਤੇ ਇਹਦੇ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ। ਮੈਂ ਤੇ ਨਵਾਂ ਆਇਆ ਵਾਂ ਵੀ ਇੱਥੇ ਉਹਨਾਂ ਨੇ ਬਹੁਤ ਚੜ੍ਹਦੀ ਕਲਾ ਵਿੱਚ ਸੇਵਾਵਾਂ ਕੀਤੀਆਂ ਵਾ। ਹੁਣ ਤੇ
ਨਹੀਂ, ਕਲਸ਼ ਉਹਨਾਂ ਵੱਲੋਂ ਚੜਾਇਆ ਗਿਆ ਸੀ?
ਇਸ ਬਾਰੇ ਮੈਨੂੰ ਜਾਣਕਾਰੀ ਨਹੀਂ, ਮੈਂ ਇਹ ਨਹੀਂ ਕਹਿ ਸਕਦਾ ਵੀ ਉਹਨਾਂ ਚੜਾਇਆ। ਜਦੋਂ ਸੇਵਾਵਾਂ ਚੱਲਦੀਆਂ, ਜਿਹੜੇ ਵੀ ਮਹਾਂਪੁਰਸ਼ ਦੀਆਂ ਸੇਵਾਵਾਂ ਚੱਲਦੀਆਂ ਹੋਣਗੀਆਂ, ਉਹਨਾਂ ਚੜਾਇਆ ਹੋਏਗਾ। ਇਹਦੇ ਬਾਰੇ ਮੈਂ ਖੁੱਲ੍ਹ ਕੇ ਨਹੀਂ ਕੁਝ ਕਹਿ ਸਕਦਾ।
ਗੁਰਦੁਆਰਾ ਸਾਹਿਬ ਦੇ ਨਜ਼ਦੀਕ ਤੁਹਾਡੇ ਵੱਲੋਂ ਨਿਸ਼ਾਨਦੇਹੀ ਕਰਾ ਕੇ ਕੰਧ ਕਰਾਈ ਜਾਂਦੀ ਆ, ਅਗਲੇ ਦਿਨ ਹੀ ਮਹਾਰਾਜ ਦੇ ਸਰੂਪ ਡੇਰੇ 'ਚੋਂ ਮਿਲਣਾ, ਕੀ ਲੱਗਦਾ ਕਿ ਕਿਸੇ ਰੰਜਿਸ਼ ਤਹਿਤ ਹੋ ਰਿਹਾ ਇਹ ਕੰਮ?
ਇਸ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਆ। ਸਾਨੂੰ ਤਾਂ ਸਤਿਕਾਰ ਕਮੇਟੀ ਵਾਲੇ ਤੇ ਸੰਗਤ ਵੱਲੋਂ ਪਤਾ ਲੱਗਾ ਵਾ। ਸਾਨੂੰ ਇਹਦੇ ਬਾਰੇ ਪਹਿਲਾਂ ਕੋਈ ਜਾਣਕਾਰੀ ਨਹੀਂ, ਅਸੀਂ ਤਾਂ ਉੱਥੇ ਗਏ ਵੀ ਨਹੀਂ।